ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਪੰਜਾਬ ਦੇ ਸਭ ਤੋਂ ਮਸ਼ਹੂਰ ਸ਼ੋਰੂਮ ਤੋਂ ਜੀ, ਲਵਲੀ ਇਲੈਕਟ੍ਰੋਨਿਕਸ ਤੋਂ। ਸਾਡੇ ਕੋਲੋਂ ਹਰਜੀਤ ਜੀ ਪਹੁੰਚੇ ਸੀਗੇ ਟਾਂਡੇ ਤੋਂ ਤੇ ਇਹਨਾਂ ਨੇ ਸਾਡੇ ਕੋਲੋਂ ਲਈ ਹੈ ਜੀ ਇਨਫਿਨਿਟੀ ਕੰਪਨੀ ਦੀ ਤਿੰਨ ਸਾਲ ਦੀ ਗਾਰੰਟੀ ਵਾਲੀ ਓਰੀਜਨਲ ਐਲਈਡੀ। ਤੇ ਇਹਨਾਂ ਦੇ ਨਾਲ ਆਪਾਂ ਜਿਹੜਾ ਸਕ੍ਰੈਚ ਕਾਰਡ ਦਿੱਤਾ ਸੀਗਾ, ਤੇ ਸਕ੍ਰੈਚ ਕਾਰਡ ਦੇ ਵਿੱਚੋਂ ਇਹਨਾਂ ਨੂੰ ਆਪਾਂ ਜਿਹੜੀ ਵੋਲਟਾਸ ਬੈਕੋ ਦੀ ਜਿਹੜੀ ਨੌਂ ਸੌ ਨੱਬੇ ਦੀ ਕੀਮਤ ਵਾਲੀ ਪ੍ਰੈਸ ਵੀ ਬਿਲਕੁਲ ਫ੍ਰੀ ਦਿੱਤੀ ਆ। ਤੇ ਤੇ ਹਰਜੀਤ ਹਰਜੀਤ ਜੀ ਦੇ ਨਾਲ ਉਹਨਾਂ ਦੇ ਬ੍ਰਦਰ ਆਏ ਸੀਗੇ ਤੇ ਉਹਨਾਂ ਨੂੰ ਆਪਾਂ ਜਿਹੜੇ ਆਹ ਓਰੀਜਨਲ ਏਅਰਪੋਡਸ ਵੀ ਜਿਹੜੇ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਆ ਜੀ। ਤੇ ਇਹਨਾਂ ਨੇ ਸਾਡੀ ਜਿਹੜੀ ਵੀਡੀਓ ਸੀਗੀ ਉਹ ਸ਼ੇਅਰ ਕੀਤੀ ਸੀਗੀ, ਅਸੀਂ ਵੀਡੀਓ ਸ਼ੇਅਰਿੰਗ ਤੇ ਵੀ ਇਹਨਾਂ ਨੂੰ ਜਿਹੜਾ ਆਪਾਂ ਇਹ ਬਲੌਸਮ ਕੰਪਨੀ ਦੀ ਜਿਹੜੀ ਕਿ ਓਰੀਜਨਲ ਚੌਦਾਂ ਸੌ ਨੱਬੇ ਕੀਮਤ ਵਾਲੀ ਜਿਹੜੀ ਬੈੱਡਸ਼ੀਟ ਵੀ ਬਿਲਕੁਲ ਫ੍ਰੀ ਦਿੱਤੀ ਆ। ਸੋ ਹਰਜੀਤ ਜੀ, ਪਲੀਜ਼ ਸਾਡੇ ਕਸਟਮਰ ਨੂੰ ਦੱਸੋ ਵੀ ਤੁਸੀਂ ਟਾਂਡੇ ਤੋਂ ਇੰਨੀਆਂ ਦੁਕਾਨਾਂ, ਇੰਨੇ ਸ਼ੋਰੂਮ ਛੱਡ ਕੇ ਆਏ ਇੱਕ ਲਵਲੀ ਇਲੈਕਟ੍ਰੋਨਿਕਸ ਕੋਟ ਵੀ ਛੋਟੇ ਜਿਹੇ ਸ਼ਹਿਰ ਦੇ ਵਿੱਚ। ਪਲੀਜ਼ ਸਾਡੇ ਫੋਲੋਅਰ ਦੱਸੋ ਵੀ ਤੁਹਾਨੂੰ ਕਿਵੇਂ ਲੱਗਾ ਇੱਥੇ ਵਿਜ਼ਿਟ ਕਰਕੇ?
ਸਾਨੂੰ ਵਧੀਆ ਲੱਗਾ ਹੈਗਾ। ਅਸੀਂ ਕਈ ਹੋਰ ਵੀ ਥਾਂ 'ਤੇ ਗਏ ਹੈਗੇ, ਤਾਂ ਇੱਥੇ ਸਾਨੂੰ ਆਣ ਕੇ
ਬਥੇਰੀ ਜਗ੍ਹਾ ਘੁੰਮੇ ਆ ਸਾਨੂੰ ਇਹੋ ਜਿਹਾ ਰੇਟ ਨਹੀਂ ਮਿਲਿਆ।
ਜੀ।
ਕੁਆਲਿਟੀ ਵਧੀਆ, ਪ੍ਰਾਈਸ ਵਧੀਆ ਲੱਗਾ ਸਾਨੂੰ।
ਜੀ, ਸੋ ਕਸਟਮਰ ਦਾ ਇਹ ਕਹਿਣਾ
ਸਾਰਾ ਕੁਝ ਵਧੀਆ ਇੱਕਦਮ।
ਸਾਰਾ ਕੁਛ ਵਧੀਆ ਲੱਗਾ।
ਆ ਸਾਡੀ ਕੁਆਲਿਟੀ ਵੀ ਵਧੀਆ, ਸਾਡੇ ਪ੍ਰਾਈਸ ਵੀ ਵਧੀਆ ਤੇ ਸਾਡੇ ਜਿਹੜੇ ਗਿਫਟ ਵੀ ਬਹੁਤ ਵਧੀਆ। ਸੋ ਤੁਸੀਂ ਹੋਰ ਕਸਟਮਰ ਭੇਜਦੇ ਰਹੋ ਤੇ ਤੁਸੀਂ ਵੀ ਸਾਰੇ ਆਓ, ਸ਼ਾਪਿੰਗ ਕਰੋ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਇਓ। ਅਸੀਂ ਵੀਡੀਓ ਸ਼ੇਅਰਿੰਗ ਤੇ ਵੀ ਗਿਫਟ ਦਿੰਦੇ ਆ। Thank you ਜੀ।